ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਂਦੇ ਆ ਕਾਟਨ ਦੇ ਸੂਟ, ਕਿਹੜੇ ਭਲਾ?
ਸੇਲ ਵਾਲੇ।
ਸੇਲ ਵਾਲੇ,
ਸੇਲ ਵਾਲੇ।
ਕਿਉਂਕਿ ਇਹਨਾਂ ਸੂਟਾਂ ਦੀ ਆਪਾਂ ਪਿਛਲੀ ਵਾਰੀ ਬਹੁਤ ਜ਼ਿਆਦਾ ਜਿਹੜੀ ਸੀਗੀ ਸੇਲ ਪਾਈ ਸੀ ਤੇ ਤੁਸੀਂ ਪਸੰਦ ਵੀ ਬਹੁਤ ਕੀਤੇ ਸੀ, ਡਿਮਾਂਡ ਵੀ ਬੜੀ ਜ਼ਿਆਦਾ ਆਈ ਸੀ ਇਹਨਾਂ ਸੂਟਾਂ ਦੀ।
ਬੜੇ ਕੀ। ਹਾਂਜੀ,
ਤੇ ਹੁਣ ਦੁਬਾਰੇ ਆ ਗਏ ਜੇ ਆਪਣੇ ਕੋਲ ਸੇਲ ਦੇ ਵਿੱਚ, ਤੇ ਰੇਟ ਹੈਗਾ ਜੇ ਇਹਨਾਂ ਦਾ ਸਿਰਫ ਤੇ ਸਿਰਫ ਛੇ ਸੌ ਪੰਜਾਹ ਰੁਪਏ। ਕਾਟਨ ਦੇ ਸੂਟ ਜੇ, ਦੁਪੱਟਿਆਂ ਵਾਲੇ ਸੂਟ ਜੇ, ਦੁਪੱਟੇ ਨਾਲ ਜੇ, ਤੇ ਪੂਰੇ ਸੂਟ ਤੁਹਾਨੂੰ ਦਿਖਾਵਾਂਗੇ ਕਢਾਈਆਂ ਵਾਲੇ। ਇਹਦੇ ਵਿੱਚ ਆ ਜਿਹੜੇ ਪਹਿਲੇ ਸੂਟ ਤੁਹਾਨੂੰ ਮੈਂ ਦਿਖਾਉਣ ਲੱਗਾ, ਇਹ ਹੈਗੇ ਜੇ ਰਿਓਨ ਕਾਟਨ ਦੇ। ਪਲੀਜ਼ ਸਾਰੇ ਜਣੇ ਮੇਰੀ ਵੀਡੀਓ ਸੁਣਿਓ ਵੀ ਧਿਆਨ ਨਾਲ, ਜਿੱਥੇ ਤੁਸੀਂ ਵੇਂਹਦੇ ਜੇ ਨਾ ਉਨੇ ਹੀ ਪਿਆਰ ਦੇ ਨਾਲ ਇਹਨੂੰ ਸੁਣਿਓ ਵੀ, ਸਾਰੀ ਡਿਟੇਲ ਕੱਪੜੇ ਦੀ ਜਿਹੜੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਨਾਲ ਦੀ ਨਾਲ ਹੀ ਦੱਸ ਦੇਣੀ ਆ। ਆਹ ਲਓ ਜੀ, ਪਹਿਲਾ ਸੂਟ ਤੁਹਾਨੂੰ ਕਰਾਵਾਂ ਚੈੱਕ।
ਅੱਜ ਪਹਿਲਾ ਸੂਟ।
ਪਹਿਲਾਂ ਤਾਂ ਮੈਂ ਇਹਦਾ ਵਿਖਾਵਾਂ ਤੁਹਾਨੂੰ ਫਲਾਵਰ, ਸਨ ਫਲਾਵਰ ਬਣਿਆ, ਸੂਰਜਮੁਖੀ।
ਇਹਦਾ ਘੇਰੇ ਦਾ ਵਰਕ ਬਣਿਆ ਵਾ
ਹਾਂ, ਘੇਰੇ ਤੇ ਵਰਕ, ਰਿਓਨ ਦਾ ਸੂਟ ਜੇ, ਸਾਢੇ ਤਿੰਨ ਮੀਟਰ ਦੀ ਕੱਟ ਦੇ ਨਾਲ ਵੱਡੇ ਪਰ ਦੇ ਵਿੱਚ।
ਦਾ ਕੱਪ ਆ ਜੇ ਦੁਪੱਟਾ ਮਸਲੀਨ ਕਾਟਨ ਦਾ,
ਦੁਪੱਟਾ ਹੈਗਾ ਜੇ ਮਸਲੀਨ ਕਾਟਨ ਦਾ, ਖੁੱਲਾ ਡੁੱਲਾ ਦੁਪੱਟਾ ਜੇ, ਕੰਟਰਾਸਟ ਵੇਖੋ ਕਿੱਡਾ ਪਿਆਰਾ ਜੇ ਦਾ।
ਕੱਟ ਵਰਕ ਹੋਇਆ ਵਾ, ਨਾਲ ਹੀ ਵਿੱਚ ਦੇ ਸੂਰਜਮੁਖੀ ਦਾ ਫੁੱਲ ਬਣਿਆ ਵਾ ਦੁਪੱਟੇ ਉੱਤੇ ਵੀ,
ਹਾਂ ਹਾਂ, ਟੂ ਸਾਈਡ ਇਹਦੇ ਫਲਾਵਰ ਬਣੇ ਜੇ ਸੂਰਜਮੁਖੀ ਦੇ।
ਤੇ ਦੋ ਟੂ ਸਾਈਡ ਵੀ।
ਰੇਟ ਹੈਗਾ ਜੇ ਇਹਦਾ ਸਿਰਫ ਛੇ ਸੌ ਪੰਜਾਹ ਰੁਪਈਏ। ਸ਼ਿਪਿੰਗ ਹੈਗੀ ਜੇ ਫ੍ਰੀ, ਸਾਢੇ ਤਿੰਨ ਮੀਟਰ ਦੀ ਕੱਟ ਜੇ ਬਰ ਵੱਡੇ ਦੇ ਨਾਲ।
ਬਹੁਤ ਸੋਹਣਾ ਕਲਰ ਆ,
ਆ ਲਓ, ਨੈਕਸਟ ਸੂਟ ਚੈੱਕ ਕਰ ਲਓ, ਇਹ ਵੀ ਬਹੁਤ ਹੀ ਸੋਹਣਾ ਸੂਟ ਜੇ।
ਲਾਈਨਾਂ ਵਾਲਾ ਪ੍ਰਿੰਟ ਤੇ ਉੱਤੇ ਬਹੁਤ ਸੋਹਣਾ ਨੈਕ
ਇਹਦੇ ਤੁਹਾਨੂੰ ਮੈਂ ਦਿਖਾਵਾਂ ਨੈਕ ਤੋਂ ਲੈ ਕੇ ਆ ਇਹਦੇ ਨੈਕ ਤੇ ਜੇ ਸਾਰਾ design plus mirror work, plus ਸਾਰੇ ਸੂਟ ਦੇ ਵਿੱਚ ਮਿਰਰ ਵਰਕ ਜੇ, ਉਧਰੋਂ ਘੇਰੇ ਦੇ ਉੱਤੇ, ਘੇਰੇ ਤੇ ਵੀ ਮਿਰਰ ਵਰਕ ਜੇ, ਨਾਲ ਇਹਦੇ ਦੁਪੱਟਾ ਹੈਗਾ ਜੇ ਹਾਫ ਪਿਓਰ ਦਾ।
ਘੇਰੇ ਦੇ ਉੱਪਰ ਤੇ ਦੁਪੱਟੇ ਤੇ ਵੀ ਵਰਕ ਹੋਇਆ ਜੇ,
ਇਹ ਵੀ ਜਿਹੜਾ ਸੂਟ ਜੇ ਰਿਓਨ ਕਾਟਨ ਦਾ ਜੇ,
ਦੁਪੱਟੇ ਤੇ ਕੱਟ ਵਰਕ ਹੋਇਆ ਵਾ,
ਦੁਪੱਟੇ ਦੇ ਹੈਗਾ ਜੇ two side cut work plus embroidery ਹੋਈ ਜੇ ਟੂ ਸਾਈਡ ਹੀ।
ਮਹਿਰੂਨ ਕਲਰ ਦਾ ਦੁਪੱਟਾ।
ਦੁਪੱਟਾ ਸੇਮ ਕੰਟਰਾਸਟ ਜੇ ਇਹਦੇ ਨਾਲ ਦਾ ਹੀ। ਇਹ ਵੀ ਰਿਓਨ ਕਾਟਨ ਦਾ ਸੂਟ ਜੇ। ਤੇ ਆਹ ਜਿਹੜਾ ਨੈਕਸਟ ਪ੍ਰਿੰਟ ਕਲਰ ਜੇ, ਇਹ ਵੀ ਬਹੁਤ ਜ਼ਿਆਦਾ ਸੋਹਣਾ ਜੇ। ਇਹ ਵੀ ਜਿਹੜਾ ਹੈਗਾ ਜੇ ਰਿਓਨ ਕਾਟਨ ਦੇ ਵਿੱਚ।
ਇਹ ਇਦਾਂ ਹੀ ਇਹ ਪਲੇਨ ਸੂਟ ਹੈ, ਆਲ ਓਵਰ ਸੂਟ ਆ।
ਇਹ ਸਾਰਾ ਪ੍ਰਿੰਟ ਜਿਹੜਾ ਜੇ ਪਲੇਨ।
ਹੂੰ ਤੇ ਇਹ ਦੁਪੱਟਾ ਆਊਗਾ ਮਸਲੀਨ ਕੋ,
ਆ ਲਓ ਜੀ, ਦੁਪੱਟਾ ਇਹਦੇ ਨਾਲ ਮਸਲੀਨ ਕਾਟਨ ਦਾ ਪਲੱਸ ਪੈਚ ਲੱਗਾ ਜੇ ਦੁਪੱਟੇ ਦੇ ਵਿੱਚ।
ਫੋਰ ਸਾਈਡ ਲੈਸ ਲੱਗੀ ਆ ਤੇ ਨਾਲ ਪੈਚ ਲੱਗਾ ਵਾ
ਹਾਂ, ਆਹ ਆ ਗਿਆ ਸਾਰਾ ਸੈਂਟਰ ਦੇ ਵਿੱਚ ਆਊਗਾ ਦੁਪੱਟੇ ਦੇ ਪੈਚ ਤੇ ਪਲੱਸ ਇਹਦੇ ਨਾਲ four side lace, muslin cotton ਦਾ ਦੁਪੱਟਾ ਜੇ ਟਾਈ ਐਂਡ ਡਾਈ ਦਾ।
ਇਹ ਗ੍ਰੇ ਕਲਰ ਦਾ।
ਰੇਟ ਹੈਗਾ ਜੇ ਇਹਦਾ ਸਿਰਫ ਛੇ ਸੌ ਪੰਜਾਹ ਰੁਪਈਏ। ਕੱਪੜਾ ਹੈਗਾ ਜੇ ਰਿਓਨ ਦੇ ਵਿੱਚ। ਆ ਵੀ ਸੂਟ ਜਿਹੜਾ ਜੇ ਇਹ ਵੀ ਰਿਓਨ ਕਾਟਨ ਦੇ ਵਿੱਚ ਜੇ,
ਇਹ ਵੀ ਆਲ ਓਵਰ ਸੂਟ ਆ,
ਇਹ ਵੀ ਆਲ ਓਵਰ ਸੂਟ ਜੇ, ਇਹਦੇ ਨਾਲ ਵੀ ਦੁਪੱਟਾ ਮਸਲੀਨ ਕਾਟਨ ਦਾ ਜੇ, ਦੁਪੱਟਾ ਬਹੁਤ ਸੋਹਣਾ ਜੇ ਇਹਦਾ ਵੀ ਬਣਿਆ।
ਇਹਦੇ ਵੀ ਪੈਚ ਵਰਕ ਲੱਗਾ ਹੋਇਆ ਵਾ ਦੁਪੱਟੇ ਦੇ,
ਆ ਲਓ ਜੀ, ਇਹਦੇ ਵੀ ਪੈਚ ਵਰਕ ਹੋਇਆ ਜੇ ਦੁਪੱਟੇ ਦੇ ਵਿੱਚ, ਵੇਖ ਸਕਦੇ ਜੇ ਤੁਸੀਂ।
ਮਸਲੀਨ ਕਾਟਨ ਦਾ ਦੁਪੱਟਾ ਵਾ, tie and dye the, four side lace,
tie and dye the red colour the suit ਬਹੁਤ ਪਿਆਰਾ, ਇਹ ਵੀ Rayon cotton ਦੇ ਵਿੱਚ ਜੇ।
four side. ਇਹਦੇ ਤੇ ਬਹੁਤ ਇੰਗਲਿਸ਼ ਵਿੱਚ ਬੜਾ ਕੁਝ ਲਿਖਿਆ ਵਾ।
ਸੋਹਣਾ ਲੱਗਾ।
ਅਨਹਦ ਨੂੰ ਬੜਾ ਪਸੰਦ ਆਇਆ ਸੂਟ। ਆ ਲਓ ਜੀ, ਅੱਗੇ ਆ ਗਿਆ ਮਸਟਰਡ ਸ਼ੇਡ ਤੇ ਇਹ ਬਹੁਤ ਪਿਆਰੀ ਸ਼ੇਡ ਜੇ।
ਅੱਛਾ, ਇਹ ਵੀ ਆਲ ਓਵਰ ਸੂਟ ਹੈ।
ਇਹ ਵੀ ਇਹ ਵੀ ਆਲ ਓਵਰ ਸੂਟ ਜੇ। ਇਹ ਸੂਟ ਜਿਹੜੇ ਆਲ ਓਵਰ ਨੇ ਨਾ, ਇਹਨਾਂ ਦੇ ਦੁਪੱਟੇ ਜਿਹੜੇ ਨੇ ਉਹ ਬਹੁਤ ਹੀ ਜ਼ਿਆਦਾ ਸੋਹਣੇ ਬਣੇ ਨੇ।
ਕੋਟਾ ਡੋਰੀ ਦਾ ਦੁਪੱਟਾ
ਫੈਬਰਿਕ ਜਿਹੜਾ ਹੈਗਾ ਜੇ ਇਹਨਾਂ ਦਾ ਹੈਗਾ ਜੇ ਰਿਓਨ ਦਾ।
ਤੇ ਕੋਟਾ ਡੋਰੀ ਦਾ ਦੁਪੱਟਾ ਨਾਲ ਪੈਚ ਲੱਗਾ ਇਹਦੇ ਉੱਤੇ ਵੀ।
ਦੁਪੱਟੇ ਦੇ ਪੱਲਿਆਂ ਦੇ ਉੱਤੇ ਹੈਗਾ ਜੇ ਪੈਚ ਦਾ ਵਰਕ, ਕਢਾਈ ਹੋਈ ਜੇ ਬਹੁਤ ਸੋਹਣੀ। ਔਰਗੈਂਜਾ ਦਾ ਪੈਚ ਤੇ ਨਾਲ ਕੋਟਾ ਡੋਰੀਆ ਦੇ ਦੁਪੱਟੇ ਜੇ, ਫੋਰ ਸਾਈਡ ਲੈਸ ਲੱਗੀ ਜੇ।
ਕੋਟਾ ਦੁਪੱਟਾ, ਫੋਰ ਸਾਈਡ ਲੈਸ ਲੱਗੀ ਕਾਟਨ ਦੀ।
ਰੇਟ ਹੈਗਾ ਜੇ ਛੇ ਸੌ ਤੇ ਪੰਜਾਹ ਰੁਪਈਏ ਸਿਰਫ ਇਹਦਾ। ਇਹ ਵੀ ਸੂਟ ਜਿਹੜਾ ਹੈਗਾ ਜੇ ਰਿਓਨ ਕਾਟਨ ਦੇ ਵਿੱਚ ਜੇ।
ਹਾਂਜੀ,
ਆ ਲਓ ਜੀ, ਆ ਵੀ ਕਰ ਲਓ ਚੈੱਕ।
ਇਹਦਾ ਘੇਰਾ ਬਣਿਆ ਜੀ, ਬਹੁਤ ਸੋਹਣਾ ਘੇਰਾ ਬਣਿਆ ਵਾ।
ਇਹਦਾ ਘੇਰਾ ਬਹੁਤ ਸੋਹਣਾ ਜੇ। ਇਹ ਵੀ ਜਿਹੜਾ ਸੂਟ ਹੈਗਾ ਜੇ, ਇਹ ਵੀ ਰਿਓਨ ਕਾਟਨ ਦੇ ਵਿੱਚ ਜੇ। ਆਹ ਹੋਈ ਜੇ ਐਮਬ੍ਰੋਇਡਰੀ ਸਾਰੀ ਇਹਦੇ ਤੇ ਆਹ ਹੋਈ ਜੇ ਲੈਸ ਵਰਕ, ਜਿਹੜਾ ਕਿ ਹੁਣ ਬਹੁਤ ਜ਼ਿਆਦਾ ਚੱਲਣ ਡਿਆ, ਤੇ ਪਲੱਸ ਉੱਪਰ ਇਹਦੇ ਹੈਗਾ ਜੇ ਥ੍ਰੈਡ ਵਰਕ।
ਲੈਸ ਨਾਲ ਡਿਜ਼ਾਈਨ ਬਣਾਇਆ ਵਾ ਤੇ ਹਾਫ ਪਿਓਰ ਦਾ ਦੁਪੱਟਾ,
ਦੁਪੱਟਾ ਆ ਗਿਆ ਹਾਫ ਪਿਓਰ ਦਾ ਟਾਈ ਐਂਡ ਡਾਈ the. Rate ਆ ਗਿਆ ਛੇ ਸੌ ਪੰਜਾਹ ਰੁਪਈਏ, ਸ਼ਿਪਿੰਗ ਫ੍ਰੀ।
ਡਬਲ ਸਾਈਡ ਲੈਸ ਲੱਗੀ ਇਹਦੇ।
ਹਾਂਜੀ, ਇਹ ਵੀ ਤੁਹਾਨੂੰ ਮਿਲ ਜੂਗਾ ਜੇ ਫ੍ਰੀ ਸ਼ਿਪਿੰਗ ਦੇ ਨਾਲ।
ਨੌਨ
ਆ ਵੀ ਸੂਟ ਜਿਹੜਾ ਜੇ, ਇਹ ਵੀ ਤੁਹਾਨੂੰ ਮਿਲ ਜੂਗਾ ਜੇ ਪੈਚ ਵਰਕ ਦੇ ਨਾਲ।
ਇਹ ਆ ਗਿਆ ਪੈਚ ਵਰਕ ਵਾਲਾ, ਇਹਦੇ ਘੇਰੇ ਤੇ ਪੈਚ ਆਊਗਾ,
ਇਹ ਵੀ ਰਿਓਨ ਰਿਓਨ ਦੇ ਵਿੱਚ ਜੇ, ਇਹ ਵੀ ਰਿਓਨ ਕਾਟਨ।
ਨਾਲ ਕੋਟਾ ਡੋਰੀ ਦੁਪੱਟਾ, four side two side ਲੈਸ ਲੱਗੀ,
ਦੁਪੱਟਾ ਹੈਗਾ ਜੇ ਕੋਟਾ ਡੋਰੀਆ ਦਾ, two side two side ਲੈਸ ਲੱਗੀ ਦੁਪੱਟੇ ਤੇ। ਆਹ ਰਿਓਨ ਦੇ ਜਿਹੜੇ ਸੂਟ ਨੇ ਆਪਣੇ, ਆਹ ਹੈਗਾ ਜੇ ਆਪਣਾ ਆਖਰੀ ਸੂਟ ਇਹਦੇ ਵਿੱਚ। ਇਸ ਤੋਂ ਬਾਅਦ ਆਉਣਗੇ ਸਾਰੇ ਕਾਟਨ ਦੇ ਸੂਟ।
ਘੇਰੇ ਉੱਤੇ ਆਊਗਾ ਵਰਕ,
ਆਹ ਲਓ ਜੀ, ਆਹ ਘੇਰੇ ਦੇ ਉੱਤੇ ਵਰਕ ਜੇ ਇਹਦੇ, ਪ੍ਰਿੰਟ ਬਹੁਤ ਸੋਹਣਾ ਜੇ ਤੇ ਦੁਪੱਟਾ ਓਨਾ ਹੀ ਜ਼ਿਆਦਾ ਸੋਹਣਾ ਜੇ ਇਹਦਾ।
ਕੋਟਾ ਡੋਰੀ ਦੁਪੱਟਾ ਯੈਲੋ ਕਲਰ ਦਾ,
ਦੁਪੱਟੇ ਦੇ ਉੱਤੇ ਹੈਗਾ ਜੇ ਵਰਕ ਸਾਰੇ two side cut work plus embroidery ਨਾਲ। ਇਹ ਹੀਗਾ ਰਿਓਨ ਦੇ ਵਿੱਚ ਆਪਣੇ ਕੋਲ ਸੂਟ। ਇਸ ਤੋਂ ਬਾਅਦ ਹੁਣ ਆ ਗਿਆ ਆਪਣੇ ਕੋਲ ਕਾਟਨ ਦੇ ਵਿੱਚ।
ਬਹੁਤ ਸੋਹਣਾ ਸੂਟ ਹੈ।
ਇਹ ਵੀ ਆਹ ਜਿਹੜਾ ਸੂਟ ਹੈ, ਇਹਦਾ ਸਟੱਫ ਥੋੜਾ ਜਿਹਾ ਹੈਵੀ ਆ, ਪਰ ਹੈ ਕਾਟਨ ਆ ਸੂਟ, ਇਹ ਬਹੁਤ ਪਿਆਰਾ ਜੇ। ਸਟੱਫ ਖਰਾਬ ਨਹੀਂ ਹੁੰਦਾ, ਕਲਰ ਜਾਂਦਾ ਨਹੀਂ ਜੇ ਇਹਦਾ। ਕਢਾਈ ਬਹੁਤ ਸੋਹਣੀ ਆ, ਘੇਰੇ ਦੇ ਉੱਪਰ ਸਾਰਾ ਵਰਕ ਜੇ, ਨਾਲ ਇਹਦੇ ਦੁਪੱਟਾ ਜੇ ਬਲੈਕ ਕਲਰ ਦਾ ਤੇ ਬਲੈਕ ਕਲਰ ਦਾ ਹੀ ਸਾਰਾ ਸੂਟ ਬਣਿਆ ਜੇ ਥ੍ਰੈਡ ਵਰਕ ਦੇ ਨਾਲ।
ਵਰਕ ਬਹੁਤ ਸੋਹਣਾ ਹੈ ਇਹਦੇ ਉੱਪਰ। ਇਹਦੇ ਫੋਰ ਸਾਈਡ ਤੇ ਲੈਸ ਲੱਗੀ ਆ ਕਾਟਨ ਦੀ, ਟਾਈ ਐਂਡ ਡਾਈ ਦਾ ਦੁਪੱਟਾ ਬਣਿਆ ਵਾ।
ਹਾਂ, ਤੇ ਟਾਈ ਐਂਡ ਡਾਈ ਦਾ ਦੁਪੱਟਾ ਮਸਲੀਨ ਕਾਟਨ ਦਾ, ਸੀਕੁਐਂਸ ਵਾਲਾ ਦੁਪੱਟਾ ਜੇ। ਤੇ ਅੱਜ ਦੀ ਵੀਡੀਓ ਦੇ ਜਿੰਨੇ ਵੀ ਸੂਟ ਨੇ, ਸਾਰਿਆਂ ਦਾ ਰੇਟ ਸੇਮ ਹੀ ਜੇ, ਛੇ ਸੌ ਤੇ ਪੰਜਾਹ ਰੁਪਈਏ ਬਸ।
ਆਲ ਓਵਰ ਸੂਟ ਹੈ।
ਇਹ ਆਲ ਓਵਰ ਸੂਟ ਜੇ, ਇਹਦਾ ਦੁਪੱਟਾ ਜਿਹੜਾ ਜੇ ਉਹ ਫੇਰ ਡਿਜ਼ਾਈਨਰ ਆ ਗਿਆ ਜੇ।
ਤੇ ਦੁਪੱਟਾ ਬਹੁਤ ਸੋਹਣਾ ਬਣਿਆ, ਕੋਟਾ ਦਾ ਦੁਪੱਟਾ ਵਾ,
ਦੁਪੱਟਾ ਆ ਗਿਆ ਕੋਟਾ ਡੋਰੀਆ ਦਾ, ਦੁਪੱਟੇ ਤੇ ਲੱਗਾ ਜੇ ਪੈਚ ਵਰਕ ਸੈਂਟਰ ਦੇ ਵਿੱਚ, ਨਾਲ ਵਾਈਟ ਕਲਰ ਦਾ ਬੇਸ, ਕੋਟਾ ਡੋਰੀਆ ਦਾ ਦੁਪੱਟਾ, ਲੈਸ ਲੱਗੀ ਚਾਰ ਚੁਫੇਰੇ।
ਇਹਨੂੰ ਡਿਜ਼ਾਈਨ ਕੀਤਾ ਸੂਟ ਨਾਲ ਦਾ ਪੈਚ।
ਸ਼ਿਪਿੰਗ ਫ੍ਰੀ ਜੇ, ਪੇਮੈਂਟ ਆਨਲਾਈਨ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਜੇ ਉਹ ਨਹੀਂ ਜੇ ਹੈਗੀ।
ਅੱਗੇ ਆ ਗਿਆ ਲਵੈਂਡਰ ਸ਼ੇਡ,
ਅੱਗੇ ਆ ਗਈ ਲਾਈਟ ਲਵੈਂਡਰ ਸ਼ੇਡ, ਕੱਪੜਾ ਆ ਗਿਆ ਕਾਂਥਾ ਕਾਟਨ ਦਾ, ਇਹ ਆ ਗਈ ਇਹਦੇ ਕਾਰਨਰ ਦੇ ਉੱਤੇ ਵਰਕ ਆ ਵੀ ਕਾਰਨਰ ਤੇ ਆ ਨੈਕ ਤੇ।
ਨੈਕ ਦੇ ਉੱਪਰ ਆ ਜਾ।
ਲੈਂਥ ਇਹਦੀ ਜਿਹੜੀ ਜੇ ਬਤਾਲੀ ਚੁਤਾਲੀ ਰੈਡੀ ਹੋ ਜਾਣੀ ਜੇ।
ਮਸਲੀਨ ਕਾਟਨ ਦਾ ਦੁਪੱਟਾ।
ਅੱਗੇ ਆ ਗਿਆ ਹਾਂ, ਲਵੈਂਡਰ ਸ਼ੇਡ ਦੇ ਵਿੱਚ।
ਡਬਲ ਡਾਈ ਹੋਇਆ। ਡਬਲ ਸਾਈਡ ਲੈਸ ਲੱਗੀ।
ਜਿਹੜਾ ਕਲਰ ਕਢਾਈ ਦੇ ਨਾਲ ਆ, ਉਸੇ ਕਲਰ ਦਾ ਨਾਲ ਦੁਪੱਟਾ ਵੀ ਤੇ ਨਾਲ ਬੇਸ ਕਲਰ ਦੇ ਨਾਲ ਦਾ ਮੈਚ ਕਰਦਾ। ਇਹ ਵੀ ਕਾਟਨ ਦਾ ਸੂਟ ਜੇ, ਰੇਟ ਇਹਦਾ ਵੀ ਸੇਮ ਹੀ ਜੇ, ਛੇ ਸੌ ਪੰਜਾਹ ਰੁਪਏ।
ਫਿਰ ਪੈਚ ਵਰਕ ਵਾਲਾ ਸੂਟ।
ਹਾਂਜੀ, ਇਹ ਆ ਗਿਆ ਪੈਚ ਵਰਕ ਦੇ ਨਾਲ ਪ੍ਰਿੰਟ ਸੂਟ ਤੇ ਦੁਪੱਟਾ ਨਾਲ ਕੋਟਾ ਡੋਰੀਆ ਦਾ, ਟੂ ਸਾਈਡ ਲੈਸ ਵਰਕ ਦੇ ਨਾਲ।
ਆ ਜੀ ਦੁਪੱਟਾ।
ਦੁਪੱਟੇ ਬਹੁਤ ਹੀ ਜ਼ਿਆਦਾ ਸੋਹਣੇ ਇਹਨਾਂ ਸੂਟਾਂ ਦੇ, ਬਹੁਤ ਪਿਆਰੇ ਦੁਪੱਟੇ ਜੇ।
ਕੋਟਾ ਦਾ ਦੁਪੱਟਾ, ਟਾਈ ਐਂਡ ਡਾਈ ਦਾ ਦੁਪੱਟਾ ਵਾ।
ਆਪਣਾ ਪਿੰਡ ਮਸਲਾ।
ਲਓ ਵੀ, ਅੱਗੇ ਆ ਗਿਆ ਕਲਰ ਬਹੁਤ ਜ਼ਿਆਦਾ ਪਸੰਦ ਕਰਨ ਵਾਲਾ, ਫੇਵਰਟ ਕਲਰ ਸਾਰਿਆਂ ਦਾ।
ਔਰੇਂਜ ਕਲਰ ਤੇ ਇਹਨਾਂ ਕੰਟਰਾਸਟ ਬਹੁਤ ਸੋਹਣਾ ਆ।
ਕੰਟਰਾਸਟ ਉਹਦੇ ਨਾਲੋਂ ਵੀ ਜ਼ਿਆਦਾ ਸੋਹਣਾ
ਫਰੋਜ਼ੀ ਦਾ ਕੰਟਰਾਸਟ ਆ ਇਹਦਾ ਬਹੁਤ।
ਆ। ਮੇਰੇ ਫੋਨ ਦੇ ਉੱਤੇ ਟਿੰਗ ਟਿੰਗ ਮੈਸੇਜ ਵੱਜਣ ਡਿਆ ਜਾਂ ਆਪਦੇ, ਮੈਨੂੰ ਸਾਰੇ ਸਕਰੀਨਸ਼ਾਟ ਹੀ ਆਉਣ ਡੇ।
ਆ ਜੀ।
ਵੇਖ, ਕੋਈ ਪੇਮੈਂਟ ਵਾਲਾ ਵੀ ਹੈਗਾ ਕਿ ਸਾਰੇ ਸਕਰੀਨਸ਼ਾਟ ਵਾਲੇ ਹੀ ਆ?
ਬਹੁਤ ਸੋਹਣਾ ਤੇ ਵਰਕ ਹੋਇਆ ਵਾ।
ਹਾਂ, ਇੱਥੇ ਨੈਕ ਦੇ ਉੱਤੇ ਵਰਕ ਬਹੁਤ ਪਿਆਰਾ ਆ, ਸਾਰਾ ਘੇਰੇ ਦੇ ਉੱਪਰ ਵਰਕ ਹੈ ਇਹਦੇ।
ਤੇ ਬਲੈਕ ਤੇ ਸਕਾਈ ਬਲੂ ਕਲਰ ਦਾ ਵਰਕ ਹੋਇਆ, ਗ੍ਰੀਨ ਦਾ ਤੇ ਸਕਾਈ ਬਲੂ ਕਲਰ ਦਾ ਹੀ ਦੁਪੱਟਾ।
ਹਾਂਜੀ,
ਬਹੁਤ ਸੋਹਣਾ ਦੁਪੱਟਾ ਇਹਦਾ।
ਫਰੋਜੀ ਸ਼ੇਡ,
ਫਰੋਜ਼ੀ shade.
Two side work ਤੇ ਨਾਲ ਇਹਦੇ ਹੈਗਾ ਜੇ ਕੱਟ ਵਰਕ ਹੋਇਆ। ਹਲੋ, ਮਸਲੀਨ ਕਾਟਨ ਦਾ ਦੁਪੱਟਾ ਜੇ, ਬਹੁਤ ਹੀ ਪਿਆਰਾ ਦੁਪੱਟਾ ਜੇ ਫਰੋਜੀ ਕਲਰ ਦੇ ਨਾਲ। ਰੇਟ ਇਹਦਾ ਵੀ ਛੇ ਸੌ ਪੰਜਾਹ ਰੁਪਏ ਜੇ। ਅੱਜ ਆਪਾਂ ਸੇਲ ਪਾਤੀ ਆ ਫਲੈਟ, ਸਾਰੇ ਇੱਕੋ ਰੇਟ ਹੀ ਪਾਤੇ ਆਪਾਂ।
ਡਿਜ਼ਾਈਨ ਫੇਰ ਆ ਗਿਆ ਸੇਮ।
ਲਵੈਂਡਰ ਕਲਰ ਆ ਗਿਆ ਅੱਗੇ
ਆ ਜੀ।
ਤੇ ਇਹਦੇ ਵਿੱਚ ਵੀ ਸੇਮ ਦੁਪੱਟਾ, ਸੇਮ ਡਿਜ਼ਾਈਨ, ਉਹੀ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਤਾ ਸੀ ਇਹ।
ਘੇਰੇ ਦਾ ਡਿਜ਼ਾਈਨ ਬਣਿਆ ਹੈ।
ਤੇ ਇਸ ਤੋਂ ਬਾਅਦ ਹਾਂਜੀ,
ਦੁਪੱਟਾ ਫੋਰ ਸਾਈਡ ਲੈਸ ਲੱਗੀ ਹੋਈ। ਮਸਲੀਨ ਕਾਟਨ ਦਾ।
ਆਹ ਲਓ ਜੀ, ਅੱਗੇ ਆ ਗਿਆ ਕਾਟਨ ਦੇ ਵਿੱਚ ਸੂਟ ਪੰਜ ਮੀਟਰ ਦੀ ਕੱਟ ਦੇ ਨਾਲ, ਮਸਟਰਡ ਕਲਰ।
ਮਸਟਰਡ ਕਲਰ, ਇਹਦਾ ਪੂਰਾ ਘੇਰਾ ਬਣਿਆ।
ਘੇਰੇ ਦੇ ਉੱਤੇ ਘੇਰਾ ਇਹਦਾ ਬੜਾ ਤਕੜਾ ਜੇ, ਮੈਨੂੰ ਲੱਗਦਾ ਜਿੱਦਾਂ ਜਿਹਦਾ ਅਠਾਈ ਇੰਚ ਦਾ ਘੇਰਾ ਹੋਣਾ ਮੇਰੇ ਹਿਸਾਬ ਨਾਲ।
ਜੇ ਕਿਸੇ ਮੇਰੇ ਵਰਗੇ ਵੱਡੇ ਬੰਦੇ ਨੇ ਬਣਾਉਣਾ ਹੋਵੇ ਤਾਂ ਬਣਾ ਸਕਦਾ।
ਹੈਲਦੀ ਕਸਟਮਰ ਨੇ ਬਣਾਉਣਾ ਹੋਵੇ, ਹੈਲਦੀ ਕਸਟਮਰ ਦਾ ਬਣ ਜਾਊਗਾ। ਆਹ ਔਰਗੈਂਜਾ ਦਾ ਦੁਪੱਟਾ ਜਿਹਦੇ ਨਾਲ ਸੀਕੁਐਂਸ ਵਾਲਾ।
ਤੇ ਦੁਪੱਟੇ ਤੇ ਵੀ ਸੇਮ ਵਰਕ ਹੋਇਆ ਕੱਟ ਵਰਕ ਦੇ ਨਾਲ। ਅੱਜ ਦੁਪੱਟਾ ਇਹਦਾ। ਤੇ ਅੱਗੇ ਬਹੁਤ ਸੋਹਣਾ ਕਲਰ।
ਆ ਲਓ ਜੀ, ਇਹ ਆ ਗਿਆ ਬਲੂ ਕਲਰ।
ਇਹ ਵਰਕ ਜਿਹੜਾ ਸੇਮ ਆ, ਕਲਰ ਚੇਂਜ ਆ।
ਹਾਂ, ਇਹ ਬਲੂ ਸ਼ੇਡ ਹੈ, ਬਲੂ ਕਲਰ।
ਸੇਮ ਦੁਪੱਟਾ ਵੀ ਸੇਮ ਉਸ ਤਰੀਕੇ ਨਾਲ ਤਿਆਰ ਹੋਇਆ ਵਾ।
ਆ ਲਓ ਜੀ, ਆਹ ਪ੍ਰਿੰਟ ਬਹੁਤ ਪਿਆਰਾ ਜੀ ਤੇ ਇਹ ਸਾਰਿਆਂ ਦੇ ਦਿਲ ਦੇ ਨੇੜੇ ਪ੍ਰਿੰਟ,
ਦਿਲਾਂ ਵਾਲਾ। ਸਾਰਾ ਦਿਲ ਇਕੱਠੇ ਕਰਕੇ ਲਾਤੇ।
ਦਿਲਾਂ ਵਾਲਾ ਪ੍ਰਿੰਟ ਤੇ ਨਾਲ ਇਹਦੇ ਦੁਪੱਟਾ।
ਆਲ ਓਵਰ ਸੂਟ ਆ।
ਹਾਂ, ਆਲ ਓਵਰ ਦੇ ਨਾਲ ਪ੍ਰਿੰਟ ਦੁਪੱਟਾ।
ਮਸਲੀਨ ਕਾਟਨ ਦਾ ਦੁਪੱਟਾ, ਟਾਈ ਐਂਡ ਡਾਈ ਦਾ, ਤੇ ਨਾਲ ਵਰਕ ਹੋਇਆ।
ਆ ਲਓ ਜੀ, ਕਰ ਲਓ ਚੈੱਕ। ਦੁਪੱਟਾ ਵੇਖੋ ਕਿੱਡਾ ਸੋਹਣਾ ਜੇ।
ਚਿੜੀਆਂ ਬਣੀਆਂ ਜੇ।
ਦੁਪੱਟੇ ਦੇ ਉੱਤੇ ਬਰਡਸ ਬਹੁਤ ਪਿਆਰੇ ਜੇ ਤੇ ਓਨੇ ਪਿਆਰੇ ਜਿਹੜੇ ਜੇ ਹਾਰਟ ਨਾਲ ਜੇ। ਇਹ ਸਾਰੀ ਜਿਹੜੀ ਜੇ ਐਮਬ੍ਰੋਇਡਰੀ ਹੋਈ ਹੈ ਦੁਪੱਟੇ ਦੇ ਉੱਤੇ। ਇੰਨਾ ਸੋਹਣਾ ਤੇ ਹੈਵੀ ਦੁਪੱਟਾ ਬਣਿਆ, ਰੇਟ ਸਿਰਫ ਛੇ ਸੌ ਪੰਜਾਹ ਰੁਪਏ।
ਵਾਲਾ ਸੂਟ ਆ।
ਹੂੰ।
ਆ ਲਓ ਜੀ, ਅੱਗੇ ਆ ਗਿਆ ਕਾਟਨ ਦਾ ਸੂਟ।
ਬਹੁਤ ਸੋਹਣਾ ਕਲਰ ਬੇ ਪਿੰਕ ਕਲਰ।
ਕਾਟਨ ਦਾ ਸੂਟ, ਕਲਰ ਬਹੁਤ ਪਿਆਰਾ ਜੇ।
Baby pink.
ਹਾਂਜੀ, ਨਾਲ ਇਹਦੇ ਆ ਗਿਆ, ਹਾਂ, ਨਾਲ ਇਹਦੇ ਆ ਗਿਆ ਜੇ ਦੁਪੱਟਾ।
ਘੇਰਾ ਬਣਿਆ ਦੇ।
ਦੁਪੱਟਾ ਆ ਗਿਆ ਹਾਫ ਪਿਓਰ ਦਾ ਤੇ ਦੁਪੱਟੇ ਦੇ ਵੀ ਟੂ ਸਾਈਡ ਜਿਹੜਾ ਜੇ ਵਰਕ ਹੋਇਆ ਜੇ।
ਸੇਮ ਸੂਟ ਨਾਲ ਦਾ ਵਰਕ ਹੋਇਆ, ਕੱਟ ਵਰਕ ਦੇ ਨਾਲ।
ਹਾਂ, ਨਾਲ ਉੱਪਰ ਇਹਦੇ ਵੀ ਸਾਰੀਆਂ ਸਪੈਰੋ ਬਣੀਆਂ, ਚਿੜੀਆਂ ਬਣੀਆਂ।
ਆ ਗਿਆ ਬੈਂਗਣੀ ਸ਼ੇਡ।
ਹਾਂ, ਇਹਦੇ 'ਚ ਨਾ ਆਪਾਂ ਵੀਡੀਓ ਅੱਗੇ ਲਾਈਵ ਵੀ ਪਾਈ ਸੀ। ਇਸ ਸੂਟ ਦੇ ਵਿੱਚ ਨਾ ਇੱਥੇ ਜੇ ਹੈਗਾ ਇੱਕ ਕੱਟ ਛੋਟਾ ਜਿਹਾ ਲੱਗਾ, ਆਹ ਵੇਖੋ। ਤੇ ਇਹ ਵੈਸੇ ਤੇ ਆ ਵੇਖੋ, ਇੱਥੋਂ ਜ਼ਿਆਦਾ ਦੂਰ ਨਹੀਂਗਾ, ਕਟਿੰਗ 'ਚ ਨਿਕਲ ਜਾਣਾ ਆ,
ਜਦੋਂ ਮੰਨ ਲਾ ਹਨਾ, ਹਾਂ, ਨਿਕਲ ਜਾਣਾ ਜੇ।
ਕਟਿੰਗ 'ਚ ਨਿਕਲ ਜਾਣਾ।
ਹੂੰ।
ਬਾਕੀ ਫਿਰ ਵੀ ਇਹਦਾ ਮੈਂ ਵੀਡੀਓ 'ਚ ਪਹਿਲਾਂ ਵੀ ਬੋਲਤਾ ਸੀ, ਹੁਣ ਵੀ ਮੈਂ ਬੋਲ ਦਿੰਦਾ, ਮੈਂ ਇਹਦਾ ਲੈਸ ਕਰਕੇ ਦੇ ਦੂੰਗਾ। ਜੇ ਕਿਸੇ ਨੂੰ ਪਸੰਦ ਹੋਊਗਾ ਤੇ ਲੈ ਲਿਓ, ਮੈਂ ਡਿਸਕਾਊਂਟ ਦੇ ਦੂੰਗਾ। ਆਹ ਦੁਪੱਟਾ ਜੇ ਹਾਫ ਪਿਓਰ ਦਾ, ਇਹਦੇ ਨਾਲ ਦੁਪੱਟਾ ਜਿਹੜਾ ਜੇ ਟੂ ਸਾਈਡ ਪੂਰੀ ਹੈਵੀ ਐਮਬ੍ਰੋਇਡਰੀ ਦੇ ਨਾਲ ਬਣਿਆ ਜੇ।
ਹਾਫ ਪਿਓਰ ਦਾ ਦੁਪੱਟਾ।
ਆ ਲਓ ਜੀ, ਸ਼ਿਪਿੰਗ ਫ੍ਰੀ ਜੇ, ਪੇਮੈਂਟ ਆਨਲਾਈਨ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਜੇ ਉਹ ਨਹੀਂ ਜੇ ਹੈਗੀ ਇਹਨਾਂ ਦੇ ਵਿੱਚ।
ਇੱਧਰ ਬਲੈਕ ਕਲਰ।
ਬਲੈਕ ਕਲਰ ਆ ਗਿਆ ਜੇ। ਤੇ ਇਸ ਸੂਟ ਦੀ ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਵਾਂ, ਇਹਦਾ ਸਟੱਫ ਜਿਹੜਾ ਜੇ ਬਹੁਤ ਜ਼ਿਆਦਾ ਜਿਹੜਾ ਜੇ ਪਤਲਾ ਆ, ਹਲਕਾ ਨਹੀਂ ਕਹਿ ਸਕਦੇ ਇਹਨੂੰ ਆਪਾਂ, ਪਤਲਾ ਕਹਿ ਸਕਦੇ ਆ, ਕਿਉਂਕਿ ਇਹਨੂੰ ਲਾਈਨਿੰਗ ਦੀ ਜ਼ਰੂਰਤ ਪੈ ਸਕਦੀ ਜੇ। ਆ ਤੁਸੀਂ ਵੇਖ ਸਕਦੇ ਜੇ, ਇਹਦੇ ਥੱਲਿਓਂ ਦੀ ਜਿਹੜਾ ਉਹ ਪੇਪਰ ਜਿਹੜਾ ਸਾਫ਼ ਵਾਈਟ ਦਿਖਣ ਡਿਆ, ਪਤਲਾ ਹੈ ਨਾ।
ਹਾਂਜੀ।
ਮੈਂ ਤਾਂ ਹੀ ਡਿਟੇਲ ਵੀਡੀਓ ਤਾਂ ਹੀ ਦੱਸ ਦਿੰਦਾ ਸਾਰੇ ਕਸਟਮਰ ਬਾਅਦ ਵਿੱਚ ਕੋਈ ਪਰੇਸ਼ਾਨ ਨਾ ਹੋਵੇ। ਦੁਪੱਟਾ ਜਿਹੜਾ ਜੇ ਇਹਦੇ ਨਾਲ ਵੀ
ਜ਼ਰੂਰੀ ਨਹੀਂ ਕਿਸੇ ਨੇ ਮਤਲਬ ਲਾਈਨਿੰਗ ਲਾਉਣੀ ਆ, ਉਹ ਤਾਂ ਸ਼ਰਟ, ਅੰਡਰ ਸ਼ਰਟ ਵਗੈਰਾ ਦੇ ਨਾਲ ਵੀ ਕੈਰੀ ਹੋ ਸਕਦਾ ਸੂਟ।
ਕਿਸੇ ਤਰੀਕੇ ਨਾਲ ਵੀ ਹਾਂ ਪਾ ਸਕਦੇ ਜੇ ਤੁਸੀਂ।
ਹਾਂ,
ਆਹ ਆ ਗਿਆ ਦੁਪੱਟਾ ਇਹਦੇ ਨਾਲ ਹਾਫ ਪਿਓਰ ਦਾ।
ਕਈਆਂ ਦੀਆਂ ਬਾਹਾਂ ਬਣੀਆਂ ਜੀ।
ਬਾਹਾਂ ਬਣੀਆਂ ਕਿੰਨੀਆਂ ਸੂਟਾਂ ਦੀਆਂ ਨੰਗੇ ਹੁਣ ਜਿਹੜੇ ਨੰਗੇ ਹੁਣ ਬਾਹਾਂ ਵਾਲੇ।
ਅਬ ਆਪਾਂ ਤਾਂ ਕੱਢ ਦਿੱਤੀ ਇਦਾਂ ਹੀ। ਹਾਂ ਜੀ, ਦੁਪੱਟਾ ਇਹਦਾ
ਹਾਂਜੀ,
ਦੁਪੱਟੇ ਦੇ
दुपट्टे में भी डिफेक्ट है, ਇਹਨੂੰ ਛੋੜ ਦੋ, ਇਹ ਬਿਨਾ ਦੁਪੱਟੇ ਕੇ ਸਾਥ ਹੀ ਚਲੇਗਾ।
ਆ ਗਿਆ ਜੇ, ਅੱਗੇ ਆ ਗਿਆ ਜੇ।
ਆ ਲਓ ਜੀ, ਆ ਜੋੜੀ ਆ ਗਈ ਨਵੀਂ ਨਵੀਂ ਜੋੜੀ ਕਿੱਥੇ ਗਈ?
ਮੈਂ ਤੇ
ਕਵਲ ਤੇ ਵਿੰਦਰ
ਆ
ਪਰ ਮੇਰੀ ਗੁੱਤ ਨਹੀਂ ਲੰਮੀ ਹੈਗੀ।
ਸਾਈਡ ਤੋਂ ਕੀਤੀ।
ਕਮਲ ਦੇ ਵੰਦਰ, ਇਹ ਤਾਂ ਚਾਈਨਾ ਦੀ ਕੰਧ ਤੇ ਤੁਰੇ ਫਿਰਦੇ ਜਾਓਗੇ, ਵਾਲ ਆਫ ਚਾਈਨਾ ਦੇ।
ਬਹੁਤ ਸੋਹਣਾ ਕਲਰ, ਬਹੁਤ ਸੋਹਣਾ
ਵਾਓ।
ਹਾਂ, ਇਹਦੇ ਨਾਲ ਦੁਪੱਟਾ ਜਿਹੜਾ ਜੇ ਉਹ ਡਿਜੀਟਲ ਪ੍ਰਿੰਟ ਦੇ ਵਿੱਚ ਜੇ, ਬੜਾ ਸੋਹਣਾ ਦੁਪੱਟਾ ਜੇ,
ਬਾਬਾ ਕਲਰ।
ਕਾਟਨ ਦਾ ਦੁਪੱਟਾ।
ਹਾਂ ਜੀ, ਦੁਪੱਟਾ ਇਹਦਾ।
ਕਾਟਨ ਦਾ ਦੁਪੱਟਾ ਜੇ। ਸ਼ਿਪਿੰਗ ਹੈਗੀ ਜੇ ਫ੍ਰੀ ਇਹਨਾਂ ਦੇ ਵਿੱਚ। ਰੇਟ ਹੈਗਾ ਜੇ ਛੇ ਸੌ ਪੰਜਾਹ ਰੁਪਏ।
ਅੱਜ
ਆ ਲਓ ਜੀ, ਅੱਗੇ ਆ ਗਿਆ ਵਾਈਟ ਸੂਟ ਪ੍ਰਿੰਟਡ,
ਇਹਦੇ ਘੇਰੇ ਤੇ ਪੱਟੀ ਲੱਗੀ ਹੋਊਗੀ।
ਇਹਦੇ ਉੱਤੇ ਲੱਗਾ ਸਟਿੱਕਰ ਨੌ ਸੌ ਰੁਪਏ ਦਾ। ਇਹਨੂੰ ਨੌ ਸੌ ਵਾਲਾ ਸਟਿੱਕਰ ਲਾਤਾ ਆਪਾਂ, ਇਹ ਰਹਿ ਗਿਆ ਹੁਣ ਸਾਢੇ ਛੇ ਸੌ ਦਾ ਬਸ।
ਇਹਦੇ ਘੇ ਇਹਦੇ ਘੇਰੇ ਤੇ ਪੱਟੀ ਲੱਗੀ ਆ ਤੇ ਇਹਦੇ ਨਾਲ ਹਾਫ ਪਿਓਰ ਦਾ ਦੁਪੱਟਾ, ਫੋਰ ਸਾਈਡ ਲੈਸ ਲੱਗੀ
ਦੁਪੱਟਾ ਬਲੈਕ ਕਲਰ ਦਾ, ਫੋਰ ਸਾਈਡ ਲੈਸ ਦੇ ਨਾਲ, ਪੂਰਾ ਹੈਵੀ ਦੁਪੱਟਾ ਤੇ ਬਹੁਤ ਸੋਹਣਾ print white suit.
ਦੁਪੱਟਾ।
Rate
White ਵੀ ਨਹੀਂ, ਇਹ ਵਿੱਚ ਨਾ ਆਫ ਵਾਈਟ ਆ।
ਰੇਟ ਹੈਗਾ ਜੇ ਛੇ ਸੌ ਤੇ ਪੰਜਾਹ ਰੁਪਏ ਬਸ।
ਅੱਗੇ ਆ ਗਿਆ ਫਿਰ
ਸੇਲਾਂ ਵੱਡੀਆਂ, ਆਫਰਾਂ ਵੱਡੀਆਂ ਤੇ ਸੂਟ ਉਹ ਤੋਂ ਵੀ ਵੱਡੇ।
ਇਹਦਾ ਕਲੀਆਂ ਵਾਲਾ ਡਿਜ਼ਾਈਨ ਬਣਿਆ ਵਾ, ਬਹੁਤ ਸੋਹਣਾ ਡਿਜ਼ਾਈਨ ਬਣਿਆ।
ਬਹੁਤ ਪਿਆਰਾ ਡਿਜ਼ਾਈਨ ਜੇ ਆ ਜਿਹੜਾ।
ਕੱਪੜੇ ਦੇ ਵਿੱਚ ਵੀ ਪ੍ਰਿੰਟ ਆ।
ਹਾਂ, ਕੱਪੜਾ ਵੀ ਸੈਲਫ ਦਾ ਜੇ ਤੇ ਦੁਪੱਟਾ ਉਹਦੇ ਨਾਲੋਂ ਵੀ ਜ਼ਿਆਦਾ ਸੋਹਣਾ ਜੇ।
ਕੋਟਾ ਡੋਰੀ ਦਾ ਦੁਪੱਟਾ ਵਾ ਤੇ ਦੁਪੱਟੇ ਤੇ ਵੀ ਵਰਕ ਹੋਇਆ ਵਾ। ਆ ਜੀ ਦੁਪੱਟਾ ਦਾ।
ਆ ਲਓ ਜੀ, ਇਹ ਦੁਪੱਟਾ ਜੇ ਕੋਟਾ ਡੋਰੀਆ ਦਾ ਸਾਰਾ ਇਹ ਦੁਪੱਟਾ ਜਿਹੜਾ ਜੇ ਪੂਰਾ ਫੁੱਲ ਫਲਾਵਰ ਭਰੇ ਪਏ ਜੇ, ਕੱਟ ਵਰਕ ਹੋਇਆ ਜੇ ਨਾਲ। ਆ ਲਓ ਜੀ, ਆ ਵੀ ਆ ਗਿਆ ਸੂਟ, ਬਹੁਤ ਪਿਆਰਾ ਡਿਜ਼ਾਈਨ।
ਇਹਦਾ ਨੈਕ ਵੀ ਬਣਿਆ ਤੇ ਘੇਰੇ ਤੱਕ ਡਿਜ਼ਾਈਨ ਬਣਿਆ
ਇਹਦੇ ਨੈਕ ਦੇ ਉੱਪਰ ਵੀ ਸਾਰਾ ਡਿਜ਼ਾਈਨ ਬਣਿਆ ਜੇ, ਘੇਰੇ ਤੇ ਵੀ ਬਣਿਆ ਜੇ ਉਹਦੇ। ਬਾਕੀ ਲੈਸ ਦਾ ਵਰਕ ਜਿਹੜਾ ਜੇ ਆਲਰੇਡੀ ਇੱਥੇ ਪਹਿਲਾਂ ਹੀ ਹੋਇਆ ਜੇ।
ਤੇ ਕੋਟਾ ਡੋਰੀ ਦਾ ਦੁਪੱਟਾ ਦੇ ਨਾਲ ਟੂ ਸਾਈਡ ਲੈਸ ਲੱਗੀ ਹੋਈ,
ਹਾਂਜੀ, ਕੋਟਾ ਡੋਰੀਆ ਦਾ dupatta plain Tie and dye ਦਾ।
tie and dye the. ਅੱਗੇ ਆ ਗਿਆ ਪੈਚ ਵਰਕ ਵਾਲਾ ਸੂਟ
ਅੱਗੇ ਆ ਗਿਆ ਕਾਟਨ ਦੇ ਵਿੱਚ, ਨਾਲ ਆ ਗਿਆ ਪੈਚ ਵਰਕ ਤੇ ਨਾਲ ਆ ਗਿਆ ਇਹਦੇ ਕੋਟਾ ਡੋਰੀਆ ਦਾ ਦੁਪੱਟਾ।
ਅਤੇ ਪੈਚ ਆਊਗਾ ਤੇ ਨਾਲ ਗਿਆ ਦੁਪੱਟਾ ਆਊਗਾ double side lace, tie and dye ਦਾ।
ਆ ਲਓ ਜੀ, ਇਹ ਤੁਹਾਨੂੰ ਮਿਲਣਗੇ ਜੇ ਛੇ ਸੌ ਪੰਜਾਹ ਰੁਪਈਆਂ ਜੇ, ਸ਼ਿਪਿੰਗ ਫ੍ਰੀ ਦੇ ਨਾਲ। ਆ ਲਓ ਜੀ, ਆ ਵੀ ਆ ਗਿਆ।
ਇਹ ਮਹਿਰੂਨ ਕਲਰ,
ਆਹ ਡਿਜ਼ਾਈਨ ਜਿਹੜਾ ਸੀ, ਇਹ ਨਿਮਰਤ ਖਹਿਰਾ ਵਾਲਾ ਡਿਜ਼ਾਈਨ ਸੀ, ਇਹਨੂੰ ਨਿਮਰਤ ਖਹਿਰਾ ਵਾਲਾ ਕਹਿੰਦੇ ਸੀ।
ਇਹਦੀ ਮੈਂ ਫਰੋਕ ਬਣਾਈ, ਬਹੁਤ ਸੋਹਣੀ ਬਣੀ ਸੀ।
ਹਾਂ, ਇਹਦਾ ਤੁਸੀਂ ਇਹ ਘੇਰੇ ਦੇ ਉੱਤੇ ਤੇ ਦੁਪੱਟਾ ਹੈਗਾ ਜਿਹਦੇ ਨਾਲ ਮਸਲੀਨ ਦਾ ਦੁਪੱਟਾ ਵੀ ਟੂ ਸਾਈਡ ਜਿਹੜਾ ਜੇ ਕੱਟ ਵਰਕ ਤੇ ਪਲੱਸ ਐਮਬ੍ਰੋਇਡਰੀ।
ਨੈਕ ਤੇ ਡਿਜ਼ਾਈਨ ਆਊਗਾ ਤੇ ਆ ਦੇ ਘੇਰੇ ਤੇ ਉੱਤੇ ਵੀ ਕੱਟ ਵਰਕ ਹੋਇਆ।
ਆ ਫਸਟ ਵਾਰੀ ਨਿਮਰਤ ਖਹਿਰਾ ਨੇ ਪਾਇਆ ਹੋਣਾ, ਇਸ ਕਰਕੇ।
ਆ ਲਓ ਜੀ, ਅੱਗੇ ਆ ਗਿਆ ਪ੍ਰਿੰਟ ਤੇ ਬਹੁਤ ਸੋਹਣਾ ਤੇ ਸੂਟ ਉਹਦੇ ਨਾਲੋਂ ਵੀ ਸੋਹਣਾ।
ਆ ਘੇਰੇ ਤੇ ਡਿਜ਼ਾਈਨ ਆਊਗਾ ਵਰਕ, ਤਾਂ ਮਸਲੀਨ ਕਾਟਨ ਦਾ ਦੁਪੱਟਾ tie and dye The, brown
ਘੇਰੇ ਦੇ ਉੱਤੇ ਆ ਗਿਆ ਡਿਜ਼ਾਈਨ ਇਹਦੇ ਸਾਰਾ ਤੇ ਦੁਪੱਟਾ ਆ ਗਿਆ ਮਸਲੀਨ ਕਾਟਨ ਦਾ tie and dye the.
ਆ ਤੇ ਉਹ ਗੱਲ ਬਣ ਗਈ ਜਿਹੜੀ ਫਿਲਮ ਉਹ ਚ ਬੋਲਦੇ ਹੁੰਦੇ ਵਿਆਹ 'ਚ,
ਕਲਰ।
ਕੀ
ਮੁੰਡਾ
ਪਤਾ ਨਹੀਂ ਹੁਣ ਚੇਤਾ ਨਹੀਂ ਹੁਣ।
ਮੁੰਡਾ ਕੁੜੀ ਨਾਲੋਂ ਸੋਹਣਾ, ਕੁੜੀ ਮੁੰਡਾ।
ਹਾਂ।
ਤੇ ਲਾਸਟ ਸੂਟ ਬਹੁਤ ਸੋਹਣਾ ਵਾ।
ਆ ਲਓ ਜੀ, ਐਂਡ ਸੂਟ ਤੇ endless suit, top quality top suit.
ਇਹ 'ਚ ਕਲਰ ਬਹੁਤ ਸੋਹਣੇ ਆ। Neck ਬਣਿਆ ਵਾ ਤੇ ਸਾਰਾ ਪ੍ਰਿੰਟ ਬਣਿਆ
Neck ਦਾ ਡਿਜ਼ਾਈਨ ਤੇ ਡਿਜ਼ਾਈਨ ਇਹਦਾ ਬਹੁਤ ਸੋਹਣਾ ਬਣਿਆ ਜੇ। ਇਹਦਾ ਬਣਿਆ ਜਿੱਦਾਂ ਉਹ ਵੀ ਨਹੀਂ ਬਣੀ ਹੁੰਦੀ ਜਿੱਦਾਂ, ਉਦਾਂ ਦਾ ਡਿਜ਼ਾਈਨ ਜੇ। ਤੇ ਆਹ ਨਾਲ ਦੁਪੱਟਾ ਜੇ ਇਹਦੇ ਮਸਲੀਨ ਕਾਟਨ ਦਾ ਟਾਈ ਐਂਡ ਡਾਈ ਦਾ।
ਆ ਦੁਪੱਟਾ ਦਾ।
ਤੇ ਇਹ ਸੂਟ ਸਾਰੇ ਜਿਹੜੇ ਸੀ ਜੇ, ਇਹ ਸਾਡੇ ਕੋਲ ਹੈਗੇ ਸੀ ਜੇ ਅੱਜ ਸੇਲ ਵਾਲੇ। ਰੇਟ ਹੈਗਾ ਸੀ ਜੇ ਛੇ ਸੌ ਪੰਜਾਹ ਰੁਪਈਏ। ਸੇਲ ਵਾਲੇ ਸੂਟਾਂ ਦੀ ਜਿਹੜੀ ਜੇ ਉਹ ਤੁਹਾਨੂੰ ਪਤਾ ਹੀ ਆ ਕਿ ਡਿਮਾਂਡ ਬਹੁਤ ਜ਼ਿਆਦਾ ਹੁੰਦੀ ਆ, ਤੇ ਤੁਸੀਂ ਦੁਕਾਨ ਤੋਂ ਆਣ ਕੇ ਵੀ ਲੈ ਸਕਦੇ ਜੇ ਤੇ ਆਫਲਾਈਨ ਆਨਲਾਈਨ ਦੋਵੇਂ ਸਾਡੇ ਕੋਲ ਫੈਸਿਲਿਟੀਆਂ ਅਵੇਲੇਬਲ ਆ।
ਹੂੰ।
ਆਨਲਾਈਨ ਵੀ ਮੰਗਾ ਸਕਦੇ ਜੇ ਤੁਸੀਂ। ਬਾਕੀ ਸ਼ਿਪਿੰਗ ਫ੍ਰੀ ਜੇ ਇਹਨਾਂ ਦੇ ਵਿੱਚ, ਰੇਟ ਛੇ ਸੌ ਪੰਜਾਹ ਰੁਪਈਏ ਜੇ। ਤੇ ਬਾਕੀ ਹੋਰ ਨਵਾਂ ਸਟਾਕ ਤੇ ਨਵੀਂ ਵੀਡੀਓ ਵੇਖਣ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ, Instagram page ਨੂੰ ਫੋਲੋ ਕਰਿਓ। ਫਿਰ ਮਿਲਦੇ ਨਵੀਂ ਵੀਡੀਓ ਨਵੇਂ ਵਲੌਗ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਟੇਕ ਕੇਅਰ।